ਮੇਰਾ ਨਾਮ ਜੈਰਾਜ ਹੈ, ਮੈਂ ਸਟਾਲਵਰਟਸ ਵਰਲਡ ਸਕੂਲ ਪੜ੍ਹਦਾ। ਅੱਜ ਮੈਨੂੰ ਕੀ ਕਹਿੰਦੇ ਵੈਨ ਥੱਲੇ ਦੇ ਦਿੱਤਾ। ਮੇਰਾ ਸ਼ੁਕਰ ਕਰੋ ਜੀ ਪੈਰ ਹੈ, ਸਿਰ ਨਹੀਂ ਆਇਆ। ਮੈਂ ਪਹਿਲਾਂ ਕਿਹਾ ਕਿ ਮੈਨੂੰ ਘਰ ਦੇ ਅੱਗੇ ਤਾਰਿਆ ਕਰੋ, ਰਾਹ 'ਚ ਕੁੱਤੇ ਹੁੰਦੇ ਆ। ਤੇ ਤੁਸੀਂ ਇੰਨਾ ਸਕੂਲ ਤੋਂ ਥੱਕੇ ਆਏ ਹੁੰਦੇ, ਬੈਗ ਵੀ ਭਾਰਾ ਹੁੰਦਾ ਸਾਡਾ, ਤਾਂ ਵੀ ਨਹੀਂ ਤਾਰਦੇ। ਮੈਨੂੰ ਘਰ ਦੇ ਅੱਗੇ ਤਾਰ ਦਿਓ, ਉਹਨਾਂ ਨੇ ਤਾਰਿਆ ਨਹੀਂ। ਮੈਂ ਕਿਹਾ ਚਲੋ ਫਿਰ ਹੁਣ ਮੈਂ ਇੱਥੇ ਉਤਰ ਜਾਂਦਾ। ਅਤੇ ਮੈਂ ਹਜੇ ਮੈਨੂੰ ਤਾਰਿਆ ਹੀ ਆ ਅਤੇ ਉਸੇ ਵੇਲੇ ਵੈਨ ਚੜ੍ਹਾ ਦਿੱਤੀ।
ਹਾਂਜੀ ਬੇਟਾ, ਕੀ ਹੋਇਆ ਅੱਜ ਤੁਹਾਡੇ ਨਾਲ? ਆਪਣਾ ਨਾਂ ਦੱਸ ਕੇ।
ਮੇਰਾ ਨਾਮ ਜੈਰਾਜ ਹੈ, ਮੈਂ ਸਟਾਲਵਰਟਸ ਵਰਲਡ ਸਕੂਲ ਪੜ੍ਹਦਾ। ਇੱਕ ਅੱਜ ਮੈਨੂੰ ਕੀ ਕਹਿੰਦੇ ਵੈਨ ਥੱਲੇ ਦੇ ਦਿੱਤਾ। ਮੇਰਾ ਸ਼ੁਕਰ ਕਰੋ ਜੀ ਪੈਰ ਹੈ, ਸਿਰ ਨਹੀਂ ਆਇਆ। ਮੈਂ ਪਹਿਲਾਂ ਕਿਹਾ ਕਿ ਮੈਨੂੰ ਘਰ ਦੇ ਅੱਗੇ ਤਾਰਿਆ ਕਰੋ, ਰਾਹ 'ਚ ਕੁੱਤੇ ਹੁੰਦੇ ਆ। ਤੇ ਤੁਸੀਂ ਇੰਨਾ ਸਕੂਲ ਤੋਂ ਥੱਕੇ ਆਏ ਹੁੰਦੇ, ਬੈਗ ਵੀ ਭਾਰਾ ਹੁੰਦਾ ਸਾਡਾ, ਤਾਂ ਵੀ ਨਹੀਂ ਤਾਰਦੇ। ਅਸੀਂ ਅਤੇ ਕੀ ਕਹਿੰਦੇ ਡਰਾਈਵਰ ਵੀ ਵਧੀਆ ਨਹੀਂ, ਰੋਜ਼ ਤਾਂ ਡਰਾਈਵਰ ਬਦਲ ਦਿੰਦੇ ਆ। ਕਈ ਵਾਰੀ ਕੀ ਕਹਿੰਦੇ ਰੋਜ਼ ਡਰਾਈਵਰ ਹਾਈਵੇ 'ਤੇ ਚਾੜ੍ਹ ਦਿੰਦੇ, ਅਸੀਂ ਖੁਦ ਥੱਲੇ ਕਰਾਉਂਦੇ ਹਾਂ।
ਤੇ ਕਿੰਨੀ ਕੁ ਪਰੇਸ਼ਾਨੀ ਹੁੰਦੀ ਬੱਸ ਦੀ ਸਕੂਲ ਵੱਲੋਂ?
ਬਹੁਤ ਜ਼ਿਆਦਾ ਪਰੇਸ਼ਾਨੀ ਹੁੰਦੀ ਆ। ਕੀ ਕਹਿੰਦੇ ਰੋਜ਼ ਡਰਾਈਵਰ ਬਦਲ ਜਾਂਦਾ। ਹਾਂ, ਮੈਂ ਅੱਗੇ ਕਹਿ ਤਾ।
ਹੁਣ ਤੋਂ
ਮੈਨੂੰ ਵੈਨ ਦੇ ਮੈਂ ਕਿਹਾ ਕਿ ਮੈਨੂੰ ਘਰ ਦੇ ਅੱਗੇ ਤਾਰ ਦਿਓ, ਉਹਨਾਂ ਨੇ ਤਾਰਿਆ ਨਹੀਂ। ਮੈਂ ਕਿਹਾ ਚਲੋ ਫਿਰ ਹੁਣ ਮੈਂ ਇੱਥੇ ਉਤਰ ਜਾਂਦਾ। ਅਤੇ ਮੈਂ ਹਜੇ ਮੈਨੂੰ ਤਾਰਿਆ ਹੀ ਆ ਅਤੇ ਉਸੇ ਵੇਲੇ ਵੈਨ ਚੜ੍ਹਾ ਦਿੱਤੀ। ਮੇਰੇ ਫਿਰ ਸ਼ੁਕਰ ਕਰੋ ਪੈਰ ਆਏ ਥੱਲੇ, ਸਿਰ ਨਹੀਂ ਆਇਆ।
ਤੇ ਸੱਟ ਕਿੰਨੀ ਕੁ ਲੱਗੀ?
ਸੱਟ ਮੇਰੇ ਇੱਥੇ ਹੱਡੀ 'ਤੇ ਫਰੈਕਚਰ ਹੋਇਆ, ਮੇਰੇ ਇੱਥੇ ਚੀਰੇ ਪਏ ਆ ਪੂਰੇ।
ਤੇ
ਪੀੜ ਵੀ ਬੜੀ ਹੁੰਦੀ ਹੈ, ਜੇ ਮੈਂ ਪੇਨ ਕਿਲਰਸ ਖਾਧੇ ਤਾਂ ਵੀ ਪੀੜ ਹੁੰਦੀ ਹੈ।
ਹੁਣ ਕੀ ਮੰਗ ਕਰਦੇ ਤੁਸੀਂ?
ਕੀ ਕਹਿੰਦੇ ਕਿ ਸਕੂਲ ਦੀ ਵੈਨ 'ਤੇ ਕਾਰਵਾਈ ਹੋਣੀ ਚਾਹੀਦੀ, FIR ਹੋਣੀ ਚਾਹੀਦੀ ਆ।
ਠੀਕ। ਹਾਂਜੀ ਭਾਜੀ, ਕੀ ਨਾਂ ਤੁਹਾਡਾ ਤੇ ਅੱਜ ਕੀ ਹੋਇਆ ਤੁਹਾਡੇ ਬੱਚੇ ਨਾਲ, ਕੀ ਲੱਗਦਾ ਬੱਚਾ ਤੁਹਾਡਾ?
ਮੇਰਾ ਨਾਮ ਸੁਰਜੀਤ ਸਿੰਘ ਆ, ਪਿੰਡ ਗੁਮਟਾਲੇ ਦਾ ਮੈਂ ਰਹਿਣ ਵਾਲਾ। ਅਤੇ ਸਾਡਾ ਬੱਚਾ ਸਕੂਲੇ ਗਿਆ ਸੀ ਅਤੇ 3:30 ਵਜੇ ਛੁੱਟੀ ਹੋਈ ਹੈ। ਸਕੂਲੋਂ ਆਇਆ ਅਤੇ ਵੈਨ ਵਾਲੇ ਨੇ ਜਦੋਂ ਉਤਾਰਿਆ ਬੱਚੇ ਨੂੰ, ਉਹਨੇ ਇਹ ਨਹੀਂ ਵੇਖਿਆ ਬੱਚਾ ਉਤਰ ਗਿਆ ਜਾਂ ਨਹੀਂ ਉਤਰ ਗਿਆ। ਉਹਨੇ ਵੈਨ ਤੋਰ ਲਈ ਆ ਅਤੇ ਬੱਚਾ ਜਿਹੜਾ ਉਹ ਥੱਲੇ ਆ ਗਿਆ, ਗੱਡੀ ਦੇ ਨਾਲ ਘਸੀਟਿਆ ਗਿਆ। ਅੱਗੇ ਪਿੱਛੋਂ ਮੁੰਡਾ ਇੱਕ ਭੱਜ ਆਇਆ, ਉਹਨੇ ਆ ਕੇ ਪਿੱਛੋਂ ਵੈਨ ਖੜਕਾਈ ਆ। ਉਹਨੇ ਵੈਨ ਖਲੋਤੀ ਅਤੇ ਪਿੱਛੋਂ ਉਹਨੇ ਮੁੰਡੇ ਨੇ ਆ ਕੇ ਮੁੰਡੇ ਨੂੰ ਕੱਢਿਆ ਥੱਲਿਓਂ ਬਾਹਰ।
ਤੇ ਕੀ ਹੁਣ ਤੁਸੀਂ ਮੰਗ ਕੀ ਕਰਦੇ ਤੇ ਪੁਲਿਸ ਪ੍ਰਸ਼ਾਸਨ ਕੀ ਕਹਿੰਦਾ?
ਪੁਲਿਸ ਪ੍ਰਸ਼ਾਸਨ ਨੂੰ ਰਿਪੋਰਟ ਲਿਖਾ ਆਏ ਅਸੀਂ, ਉਹ ਹੁਣ ਆਪਣੀ ਬਣਦੀ ਕਾਰਵਾਈ ਕਰੂ, ਆਉਣਗੇ ਫਿਰ ਆ ਕੇ ਦੱਸਣਗੇ।
ਕਿੰਨੀ ਕੁ ਲਾਪਰਵਾਹੀ ਸਕੂਲ ਦੀ?
ਸਕੂਲ ਦੇ ਡਰਾਈਵਰਾਂ ਦੀ ਜ਼ਿਆਦਾ ਲਾਪਰਵਾਹੀ ਆ, ਇੱਕ ਸਕੂਲ ਦੀ ਵੀ ਜ਼ਿਆਦਾ ਲਾਪਰਵਾਹੀ ਆ ਕਿ ਡਰਾਈਵਰ ਜਿਹੜੇ ਉਹ ਗੱਡੀਆਂ ਬਹੁਤ ਤੇਜ਼ ਭਜਾਉਂਦੇ ਆ, ਕਿਤੇ ਕੁਛ ਨਹੀਂ ਵੇਂਹਦੇ, ਭਜਾਈ ਆਉਂਦੇ ਬਸ। ਅਤੇ ਸਾਡੇ ਘਰ ਦਾ ਡਿਸਟੈਂਸ ਜਿੱਥੇ ਬੱਚੇ ਨੂੰ ਉਤਾਰਨ ਡੇ ਉਹ 2 ਕਿੱਲੇ ਦਾ ਹਟਵਾਂ ਡਿਸਟੈਂਸ ਆ, 2 ਕਿੱਲੇ ਹਟਵਾਂ। ਅਤੇ ਇਹਨਾਂ ਦੀ ਰਿਸਪੋਂਸੀਬਿਲਟੀ ਬਣਦੀ ਆ ਵੀ ਬੱਚੇ ਨੂੰ ਘਰ ਉਤਾਰ ਕੇ ਜਾਣ।
ਹੁਣ ਕੀ
ਵੀ ਜਿਹੜਾ ਮੇਡ ਆ ਉਹ ਹੈਲਪਰ ਕਾਹਦੇ ਲਈ ਰੱਖੇ ਆ, ਡਰਾਈਵਰ ਕਾਹਦੇ ਲਈ ਆ? ਘਰ ਨੂੰ ਬੱਚੇ ਨੂੰ ਘਰ ਉਤਾਰ ਕੇ ਜਾਣ। ਹੁਣ ਆਵਾਜਾਈ ਕਿੰਨੀ ਆ।
ਸੀਸੀਟੀਵੀ ਦੇ ਵਿੱਚ ਵਿਖਾਈ ਦਿੱਤਾ ਵੀ ਇਹ ਜੋ ਵੈਨ ਜੋ ਤੋਰੀ, ਉਹਨੇ ਬੱਚਾ ਨਾਲ ਘਸੀਟਿਆ ਗਿਆ ਵਾ ਤੇ ਪਿੱਛੇ ਇੱਕ ਮੁੰਡਾ ਭੱਜਾ ਆ, ਉਹਨੇ ਵੇਖਿਆ ਤੇ ਭੱਜਾ ਗਿਆ ਮਿੰਟੋ ਮਿੰਟ ਹੀ। ਉਹਨੇ ਜਾ ਕੇ ਤੇ ਬੱਸ ਨੂੰ ਹੱਥ ਮਾਰਿਆ ਤੇ ਬੱਸ ਖਲੋਤੀ ਤੇ ਉਹਨੇ ਥੱਲੇ ਮੁੰਡੇ ਨੂੰ ਕੱਢਿਆ ਬਾਹਰ।
ਹੁਣ ਕੀ ਮੰਗ ਕਰਦੇ ਜੀ?
ਮੰਗ ਕਰਦੇ ਵੀ ਇਹਨਾਂ ਤੇ ਕਾਰਵਾਈ ਕੀਤੀ ਜਾਵੇ।
ਕਿੱਦਾਂ?
ਹਾਂ, ਸਕੂਲ ਵਾਲੇ ਆਏ ਸੀ, ਉਹ ਕਹਿੰਦੇ ਵੀ ਕਰਾਉਂਦੇ ਆ ਅਸੀਂ, ਐਡਵਾਈਸ ਦੇ ਗਏ ਆ। ਹੁਣ ਗਾੜੀ ਵੇਖੋ ਇਹਨਾਂ ਦਾ।
ਕੀ ਨਾਂ ਆਪਣਾ ਤੇ ਕੀ ਹੋਇਆ ਜੀ?
ਭਾਜੀ, ਮੈਂ ਪਿੰਡ ਵਾਸੀ ਗੁਮਟਾਲੇ ਦਾ ਰਹਿਣ ਵਾਲਾ। ਮੇਰਾ ਇਹ ਭਤੀਜਾ ਜੀ ਤੇ ਸਕੂਲੋਂ ਇਹ ਤਕਰੀਬਨ 3:30 ਵਜੇ ਛੁੱਟੀ ਹੋਈ ਤੇ ਵੈਨ ਤੋਂ ਆਇਆ ਜੀ। ਵੈਨ ਇਹਦਾ ਸਕੂਲ ਹੈਗਾ ਸਟਾਰ ਵਰਲਡ ਉਹਦੇ ਮਹਾਰਾਜਾ ਦੇ ਸਕਾਊਟ ਦੇ ਹਸਪੀਟਲ ਦੇ ਲਾਗੇ। ਤੇ ਜਦੋਂ ਇਹ ਸਕੂਲੋਂ ਆਇਆ ਜੀ ਤੇ ਇਹਦੇ ਨਾਲ ਬੱਸ ਤੋਂ ਉਤਰਿਆ ਤੇ ਡਰਾਈਵਰ ਦੀ ਤੇ ਜਿਹੜੇ ਹੈਲਪਰ ਦੀ ਅਣਗਹਿਲੀ ਕਰਕੇ ਬੱਚੇ ਦੇ ਸੱਟ ਲਾਈ ਜੀ। ਇਹਨਾਂ ਨੇ ਵੇਖਿਆ ਬੱਚਾ ਉਤਰ ਗਿਆ ਜਾਂ ਬੱਚਾ ਮੁੜ ਗਿਆ। ਬੱਚੇ ਨੂੰ ਤੁਹਾਨੂੰ ਕੰਡੀਸ਼ਨ ਤੁਹਾਨੂੰ ਦਿਖਾ ਦਿੰਦੇ, ਬੱਚੇ ਕੰਡੀਸ਼ਨ ਦੇ ਹਿਸਾਬ ਨਾਲ ਵਾਹਿਗੁਰੂ ਨੇ ਕਿਰਪਾ ਹੀ ਕੀਤੀ ਆ, ਪਰ ਇਹਨਾਂ ਦੀ ਇੰਨੀ ਅਣਗਹਿਲੀ ਕਰਕੇ ਵੀ ਸਾਨੂੰ, ਦੂਸਰੀ ਗੱਲ ਇਹਨਾਂ ਦੇ ਸਾਡੇ ਘਰ ਤੋਂ ਇਹਨੂੰ ਕਿੱਲਾ ਡੇਢ ਕਿੱਲਾ ਹਟਵਾਂ ਲਾਇਆ ਗਿਆ ਜੀ। ਜਦੋਂ ਪੈਸੇ ਪੇ ਕਰਨੇ ਸਾਰਾ ਕੁਛ ਸਾਡੇ ਬੱਸ ਸੇਵਾ ਦਿਓ, ਲੇਕਿਨ ਹੈਲਪਰ ਦੇ ਹੁੰਦਿਆਂ, ਡਰਾਈਵਰ ਦੇ ਹੁੰਦਿਆਂ ਵੀ ਸਾਨੂੰ ਇਹ ਤੁਸੀਂ ਤਕਲੀਫ ਦਾ ਸਾਹਮਣਾ ਕਰਨਾ ਪਿਆ।
ਜਿਹੜੀ ਬੱਸ ਇਹ ਪ੍ਰਾਈਵੇਟ ਕਿ ਸਕੂਲ ਦੀ ਹੈ?
ਇਹ ਸਕੂਲ ਦੀ ਬੱਸ ਹੈ ਜੀ, ਸਕੂਲ ਦੀ ਬੱਸ ਹੈ।
ਤੇ ਕਿੰਨੀ ਦੇਰ ਤੋਂ ਪਰੇਸ਼ਾਨੀ ਆ ਰਹੀ ਹੈ?
ਪਰੇਸ਼ਾਨੀ ਤੇ ਤੁਸੀਂ ਲਾ ਲਓ ਆਏ ਦਿਨ ਕੋਈ ਨਾ ਕੋਈ ਡਰਾਈਵਰ ਬਦਲਦੇ ਆ ਜੀ, ਕਦੀ ਕੁਝ ਹੋ ਗਿਆ, ਕਦੀ ਕੁਝ ਹੋ ਗਿਆ। ਵੀ ਰੈਗੂਲਰ ਇਹ ਕਈ ਕੰਪਲੇਨਾਂ ਵੀ ਕਰੀਦੀਆਂ ਕਿੱਦਾਂ ਵੀ ਰੈਗੂਲਰ ਬੱਚਾ ਆ ਰਿਹਾ, ਦੱਸੋ ਵੀ ਕੌਣ ਕਿੱਦਾਂ ਆ, ਪਰ ਇਹਨਾਂ ਦੀ ਕੋਈ ਅਣਗਹਿਲੀ ਹੈ ਜੀ ਵੀ ਜਿਹਨੂੰ ਖਾਲ ਕਰੀ।
ਤੇ ਅੱਜ ਇਹ ਕਿੰਨੀ ਕਿੰਨੀ ਦੂਰ ਬੱਚਾ ਕੀ ਨਾ ਹੀ ਘਿਸੜਦਾ ਗਿਆ?
ਬੱਚਾ ਡੇਢ ਕਿੱਲੇ, ਸਾਨੂੰ 1.5-2 ਕਿੱਲੇ ਹਟਵੇਂ ਬੱਚੇ ਨੂੰ ਲਾਇਆ ਗਿਆ ਜੀ। ਕੋਈ ਘਰ
ਜਿੱਲੇ ਥੱਲੇ ਆ ਗਿਆ, ਕਿੰਨੀ ਦੇਰ ਘਿਸੜਦਾ ਗਿਆ?
ਘਿਸੜਦਾ ਬਿਲਕੁਲ, ਤੁਹਾਨੂੰ ਕੱਪੜੇ ਦਿਖਾ ਦਿੰਦੇ, ਘੱਟੋ ਘੱਟ ਵੀ ਤੁਸੀਂ 2 ਫੁੱਟ ਬੱਚੇ ਨੂੰ ਘੜੀਸਿਆ ਗਿਆ ਜੀ, ਦੋ ਬੱਚੇ ਨੂੰ ਘੜੀਸਿਆ ਗਿਆ 2 ਫੁੱਟ।
ਤੇ ਹੁਣ ਡਾਕਟਰ ਕੀ ਕਹਿੰਦੇ ਆ?
ਡਾਕਟਰ ਆਪਣੇ ਡੇ ਟੀਮ ਚੱਕ ਬੱਚੇ ਦਾ ਫ੍ਰੈਕਚਰ ਹੈਗਾ ਜੀ ਕਾਫੀ, ਕੰਡੀਸ਼ਨ ਤੁਸੀਂ ਦੇਖ ਲਓ ਵੀ ਬੱਚੇ ਦੀ, ਬਾਕੀ ਜੋ ਰੋਡ ਵਗੈਰਾ ਜਾਂ ਜੋ ਸਰਜਰੀ ਵਗੈਰਾ ਬੱਚੇ ਦੀ ਹੋਣੀ ਆ, ਬਾਕੀ ਜੋ ਵੀ ਤੁਹਾਨੂੰ, ਬਾਕੀ ਤੁਸੀਂ ਆਪ ਵੇਖ ਲਓ ਬੱਚੇ ਦੀ ਸਿਹਤ ਦਾ ਹਿਸਾਬ।
ਤੇ ਆਪਣਾ ਕਿੰਨੇ ਵਜੇ ਦਾ ਵਾਕਿਆ ਤੇ ਸਕੂਲ ਦੇ ਸਟਾਫ ਨੇ ਕਿੰਨੇ ਵਜੇ ਅਪਰੋਚ ਕੀਤਾ ਸੀ?
ਇਹ ਸਾਰੇ ਕਮ ਸੇ ਕਮ 3, 3:15 ਦਾ ਵਾਕਿਆ ਜੀ ਤੇ ਸਕੂਲ ਦੇ ਜਿਹੜਾ ਆਮ ਸਟਾਫ 8 ਵਜੇ ਪਹੁੰਚ ਰਿਹਾ ਸਾਡੇ ਕੋਲ।
ਤੇ ਪੁਲਿਸ ਕੰਪਲੇਂਟ ਕੀਤੀ ਸੀ?
ਪੁਲਿਸ ਕੰਪਲੇਂਟ ਹਾਂਜੀ ਹੋਈ ਹੈ ਜੀ, ਹਸਪੀਟਲ ਵੱਲੋਂ ਵੀ ਹੋਈ ਹੈ ਜੀ। ਕਿਉਂਕਿ ਮੰਗ ਇਹ ਕਰਦੇ ਵੀ ਆਏ ਦਿਨ ਇਹ ਘਟਨਾ ਹੁੰਦੀਆਂ ਵੀ ਘਟਨਾ ਦਾ ਰੋਕਿਆ ਜਾਏ।
ਤੇ ਕੀ ਮੰਗ ਕੀ ਕਰਦੇ?
ਸਕੂਲ ਦੀਆਂ ਪ੍ਰਸ਼ਾਸਨ ਦੀਆਂ ਵੀ ਨਾਲ ਜ਼ਿੰਮੇਵਾਰੀ ਬਣਦੀਆਂ, ਨਾਲ ਸਕੂਲ ਦੇ ਸਟਾਫ ਦੀਆਂ ਵੀ ਬਣਦੀਆਂ। ਬੱਸ ਕੰਡਕਟਰ ਨਸ਼ੇ ਦੇ ਹਾਲਤਾਂ 'ਚ ਖਾ ਪੀ ਲਿਆ ਤੇ ਤੁਰ ਪਿਆ, ਕਾਹਲੀਆਂ ਪਈਆਂ ਨੇ, ਇੱਧਰ ਨੂੰ ਭਜਾ ਲਓ, ਉੱਧਰ ਨੂੰ ਭਜਾ ਲਓ, ਇਹਨਾਂ ਕਿਹੜੇ ਟਾਈਮ ਚੁੱਕਣੇ ਜੀ ਕਿਸੇ ਦੇ। ਪਰ ਕਿਸੇ ਦੇ ਬੱਚੇ ਦੀ ਕੋਈ ਜ਼ਿੰਦਗੀ ਨਾਲ ਖਿਲਵਾੜ ਕਰਦੇ ਆ, ਇਹ ਸਰਾਸਰ ਖਤਮ ਹੋਣਾ ਚਾਹੀਦਾ। ਆਏ ਦਿਨ ਇਹ ਵਾਕਿਏ ਸੁਣਨ ਨੂੰ ਮਿਲਦੇ ਆ ਵੀ ਕਦੀ ਨਸ਼ਾਈ ਡਰਾਈਵਰ ਨੇ ਉੱਥੇ ਪਲਟਾ ਦਿੱਤੀ, ਕਦੀ ਆਹ ਕਰਤਾ ਜੀ, ਇਹ ਕਰਤਾ ਜੀ।
ਤੇ ਪੁਲਿਸ ਪ੍ਰਸ਼ਾਸਨ ਵੱਲੋਂ ਕੀ ਆਇਆ ਤੁਹਾਡੇ?
ਪੁਲਿਸ ਪ੍ਰਸ਼ਾਸਨ ਵਾਲੇ ਆ ਰਹੇ ਆ ਜੀ, ਬਸ ਉਹ ਵੀ ਆਪਣੀ ਕਾਰਵਾਈ ਬਣਦੀ ਕਾਰਵਾਈ ਕਰ ਰਹੇ ਆ। ਇਹ ਵੀ ਆ ਰਹੀ ਆ, ਉਹ ਤੁਹਾਨੂੰ ਆਪਾਂ ਜੋ ਵੀ ਤੁਹਾਨੂੰ ਉਹਨੇ ਸੀਸੀਟੀਵੀ ਕਢਵਾ ਕੇ ਤੁਹਾਨੂੰ ਆਪਾਂ ਦੇ ਦਿੰਦੇ ਆ ਜੀ।
ਕੀ ਮੰਗ ਕਰਦੇ ਤੁਸੀਂ?
ਮੰਗ ਇਹ ਕਰਦੇ ਵੀ ਇਹਨਾਂ ਸਖਤ ਤੋਂ ਸਖਤ ਕਾਰਵਾਈ ਹੋਵੇ ਵੀ ਜਿਹੜੇ ਆਉਣ ਵਾਲੀਆਂ ਘਟਨਾਵਾਂ ਜਿਹੜੀਆਂ ਘਟਨਾਵਾਂ ਰੋਕਿਆ ਜਾਵੇ। ਜਿਹੜੇ ਨਾਲ ਖਾ ਪੀ ਕੇ ਚੜ੍ਹ ਜਾਂਦੇ ਆ ਵੀ ਜਿਹਨਾਂ ਨੂੰ ਪਤਾ ਹੀ ਨਹੀਂ ਵੀ ਕਿ ਬੱਚੇ ਨੂੰ ਕਿੱਥੇ ਤਾਰਨਾ, ਕਦੋਂ ਖੜਨਾ, ਕੀ ਹਿਸਾਬ ਕੀ ਕਿਤਾਬ।
ਤੁਹਾਡਾ?
ਮੇਰਾ ਪੋਤਰਾ ਜੋ।
ਕੀ ਹੋਇਆ ਜੀ?
ਇਹਨੂੰ ਅੱਜ ਬੱਸ ਤੋਂ ਜਦੋਂ ਉਹਨੇ ਉਤਾਰਿਆ, ਬੱਸ ਨੇ ਹੌਲੀ ਕਰਕੇ ਉਤਾਰਤਾ ਇਹਨੂੰ। ਉਹਨੇ ਇਹ ਨਹੀਂ ਵੇਖਿਆ ਵੀ ਬੱਚਾ ਉਤਰ ਗਿਆ ਕਿ ਨਹੀਂ ਉਤਰਿਆ। ਮੈਂ ਤੇ ਇਹੋ ਹੀ ਕਹਿੰਦੀ ਵੀ ਇਹ ਹੁਣ ਇਹਨਾਂ ਨੂੰ ਜਿਸ ਤਰ੍ਹਾਂ ਵੀ ਇਹਨਾਂ ਤੇ ਸਜ਼ਾ ਦੇਣੀ ਚਾਹੀਦੀ ਆ।
ਕਿੰਨੀ ਕੁ ਪਰੇਸ਼ਾਨੀ ਤੁਹਾਨੂੰ ਹੁੰਦੀ ਬੱਸ ਦੀ ਹਰ ਰੋਜ਼?
ਇਹ ਬੱਸ ਦੀ ਮੈਨੂੰ ਬੜੀ ਪਰੇਸ਼ਾਨੀ। ਮੈਂ ਤਾਂ ਬੜਾ ਘਰਦਿਆਂ ਨੂੰ ਕਹਿੰਦੀ ਵੀ ਇਹਨੇ ਤੋਂ ਬੱਸ ਤੋਂ ਇਹਨਾਂ ਨੂੰ ਬੰਦ ਕਰ ਦਿਓ, ਸਕੂਲ ਹੀ ਬੰਦ ਕਰ ਦਿਓ ਇਹਨਾਂ ਦਾ, ਹੋਰ ਕਿਤੇ ਮੇਰੇ ਬੱਚੇ ਪੈ ਜਾਣ। ਉਹ ਮੈਂ ਬੜੀ ਲਾਪਰਵਾਹੀ ਕਰਨੀ, ਮੈਂ ਕਈ ਵਾਰ ਆਖਣ ਮੈਂ ਬੋਲਦੀ ਇਹਨਾਂ ਦੇ ਨਾਲ ਵੀ ਇਹਨਾਂ ਨੂੰ ਕਹਿੰਦੀ ਵੀ ਤੈਨੂੰ ਕਾਹਦੀ ਏਡੀ ਕਾਹਲੀ ਪਈ ਹੁੰਦੀ ਆ ਵੀ ਤੂੰ ਬੱਚੇ ਨੂੰ ਉਤਾਰ ਦਿੰਦਾ, ਹੈਲਪਰ ਵੀ ਵਿੱਚ ਇਹ ਹੁੰਦੀ ਆ ਵੀ ਚੱਲ ਕਦੀ ਆ ਗਈ, ਕਦੀ ਨਾ ਆ ਗਈ, ਉਹ ਵੀ ਜ਼ਿੰਮੇਵਾਰੀ ਨਹੀਂ ਕੋਈ ਹੈਗੀ।
ਜ਼ਿੰਮੇਵਾਰੀ ਕੋਈ
ਕੋਈ ਜ਼ਿੰਮੇਵਾਰੀ ਨਹੀਂ ਇਹਨਾਂ ਦੀ ਸਕੂਲ, ਲਾਪਰਵਾਹੀ ਬਹੁਤ ਜ਼ਿਆਦੀ ਆ।
ਤੇ ਅੱਜ ਫਿਰ ਤੁਹਾਨੂੰ ਕਿਸ ਤਰ੍ਹਾਂ ਪਤਾ ਲੱਗਾ?
ਮੈਂ ਤੇ ਆਪਣੀ ਲੜਕੀ ਕੋਲ ਗਈ ਹਾਂ। ਤੇ ਜਦੋਂ ਪਤਾ ਲੱਗਾ ਵੀ ਸੱਟ ਲੱਗ ਗਈ ਬਹੁਤ ਜ਼ਿਆਦੀ, ਤੁਹਾਨੂੰ ਪਤਾ ਵੀ ਫਿਰ ਬਹੁਤ ਜ਼ਿਆਦੀ ਪਰੇਸ਼ਾਨੀ ਆ ਗਈ ਵੀ ਮੈਂ ਤੇ ਕਹਿ ਨਹੀਂ ਸਕਦੀ ਵੀ ਮੈਨੂੰ ਜਿੰਨੀ ਪਰੇਸ਼ਾਨੀ ਆ ਗਈ।
ਹੁਣ ਕੀ ਮੰਗ ਕਰਦੇ ਤੁਸੀਂ?
ਮੈਂ ਇਹੋ ਕਹਿੰਦੀ ਵੀ ਇਹਨਾਂ ਦੇ ਸਕੂਲ ਵਾਲਿਆਂ ਨੂੰ ਕਰਨਾ ਚਾਹੀਦਾ ਜੋ ਵੀ ਇਹਨਾਂ ਤੇ ਕਾਰਵਾਈ ਕਰੋ ਤੁਸੀਂ ਜੋ ਕਰਨੀ ਇਹਨਾਂ ਦੀ।
ਤੇ ਮੈਂ ਤੇ ਇੱਕ ਸ਼ਾਦੀ ਅਟੈਂਡ ਕਰਨਾ ਹੈ। ਤੇ ਇਹ ਸਕੂਲ ਵਾਲੇ ਕਿਤੇ ਸਾਡੇ ਘਰ ਤੋਂ 2 ਕਿੱਲੇ ਹਟਵਾਂ ਉਤਾਰ ਕੇ, ਇਹ ਸਾਡੇ ਘਰ ਦੇ ਕੋਲ। ਇੱਕ ਤੇ ਇਹਨਾਂ ਨੇ ਆਹ ਹਫ਼ਤੇ 10 ਦਿਨਾਂ 'ਚ ਦੋ ਤਿੰਨ ਡਰਾਈਵਰ ਬਦਲਤੇ। ਅੱਜ ਕੋਈ ਨਵਾਂ ਡਰਾਈਵਰ ਛੱਡਣ ਆਇਆ, ਸ਼ਾਇਦ ਛੱਡਣ ਆਇਆ ਤੇ ਉਹਨੇ ਵੇਖਿਆ ਨਹੀਂ ਵੀ ਘਰ ਕਿੱਥੇ ਹੈ, ਤੇ ਜੇ ਚੌਥੇ ਦਿਨ ਇਹ ਡਰਾਈਵਰ ਚੇਂਜ ਕਰ ਦਿੰਦੇ ਆ। ਕਾਫੀ ਅਸੀਂ ਇਹਨਾਂ ਨਾਲ ਇਹ ਬੜੀ ਵਾਰ ਬੱਚੇ ਨਾਲ ਵਿਤਕਰਾ ਕਦੀ ਲੜਦੇ। ਉਹ ਮੈਂ ਆਖਿਆ ਵੀ ਸਾਡੇ ਬੱਚਿਆਂ ਨਾਲ ਤੁਸੀਂ ਬੱਚੇ ਲੜਦੇ ਆ, ਵਿਤਕਰਾ ਹੁੰਦਾ, ਬੜੀ ਵਾਰ ਅਸੀਂ ਕੰਪਲੇਨ ਕੀਤੀ ਹੈ। ਇਹ ਵੱਡੇ ਬੱਚੇ ਥੋੜ੍ਹੇ ਜਿਹੇ ਕਦੀ ਕੁੱਟ ਦਿੰਦੇ, ਕਦੀ ਮਾਰ ਦਿੰਦੇ, ਕਦੀ ਕੁਛ। ਇਹ ਆਣ ਕੇ ਘਰ ਸਾਨੂੰ ਕਹਿੰਦਾ ਸੀ, ਫਿਰ ਵੀ ਇਹਨਾਂ ਚੀਜ਼ਾਂ ਨੂੰ ਅਸੀਂ ਕਿਹਾ ਕੋਈ ਗੱਲ ਨਹੀਂ, ਜੋ ਬੱਚਾ ਐਂ ਤਾਂ ਹੁੰਦਾ, ਚਲੋ ਕੋਈ ਵੱਡਾ ਸੀਨੀਅਰ, ਕੋਈ ਜੂਨੀਅਰ ਲੜ ਪਏ, ਪਰ ਅਸੀਂ ਕੰਪਲੇਨ ਕਰਦੇ ਰਹਿੰਦੇ। ਹੁਣ ਇਹਨੇ ਤੇ ਜੇ ਦਿਨ ਡਰਾਈਵਰ ਚੇਂਜ ਹੋ ਜਾਂਦਾ, ਅਸੀਂ ਡਰਾਈਵਰਾਂ ਦੀ ਕੀ ਕਰਦੇ ਨੇ, ਕਦੀ ਬੱਚਾ ਘਰ ਛੱਡ ਜਾਂਦੇ, ਅਸੀਂ ਸਕੂਲੇ ਖੁਦ ਬੱਚਾ ਛੱਡ।
ਕੀ ਮਾਮਲਾ ਸਾਰਾ ਤੇ ਕਿਹੜਾ ਸਕੂਲ, ਕੀ ਵਾਕਿਆ ਹੋਇਆ ਜੀ?
ਜਿਹੜਾ ਅੱਜ ਨਾ ਕੋਈ 3 ਕੁ ਵਜੇ ਕਰੀਬ ਗੁਮਟਾਲਾ ਦੇ ਵਿੱਚ ਸਟਾਲਵਰਟ ਸਕੂਲ ਦਾ ਬੱਚਾ ਸੀਗਾ ਤੇ ਸਕੂਲ ਦੀ ਵੈਨ ਤੇ ਹੀ ਆ ਰਿਹਾ ਸੀਗਾ। ਉਹ ਸਕੂਲ ਦੀ ਵੈਨ ਤੋਂ ਉਤਰਨ ਲੱਗਿਆ ਜਿਹੜਾ ਨਾ ਪਿਛਲਾ ਟਾਇਰ ਉਹਦੇ ਬੱਚੇ ਦੇ ਲੱਤ ਤੇ ਉਹਦੇ ਨਾਲ ਸੱਟ ਲੱਗ ਗਈ ਤੇ ਉਹ ਜੇਰੇ ਇਲਾਜ ਆ ਪਾਰਵਤੀ ਹਸਪੀਟਲ ਦੇ ਵਿੱਚ। ਪਾਰਵਤੀ ਹਸਪੀਟਲ 'ਚ ਜੇਰੇ ਇਲਾਜ ਆ ਇਸ ਵੇਲੇ। ਤੇ ਜਿਹੜਾ ਸਕੂਲ ਸਟਾਫ ਦੇ ਨੇ ਉਹਨਾਂ ਨੇ ਜਾ ਕੇ ਪਤਾ ਲਿਆ ਬੱਚੇ ਦਾ, ਬੱਚਾ ਠੀਕ ਆ ਹੁਣ ਤੇ ਆਪਰੇਟ ਹੋਣਾ ਉਹਦਾ।
ਤੇ ਕੰਪਲੇਂਟ ਕਿਹਦੇ ਵੱਲੋਂ ਅੱਜ ਆਈ ਗਈ ਤੁਹਾਡੇ ਕੋਲ?
ਕੰਪਲੇਂਟ ਸਾਨੂੰ ਆਈ ਆ, ਹਸਪੀਟਲ ਵੱਲੋਂ ਵੀ ਆ ਗਈ ਇਨਫੋਰਮੇਸ਼ਨ ਸਾਨੂੰ ਵੀ ਇੱਕ ਬੱਚਾ ਇੰਝ ਸਾਡਾ ਐਕਸੀਡੈਂਟ ਕੇਸ ਹੋਇਆ। ਬਾਕੀ ਉਹਨਾਂ ਦੇ ਪੇਰੈਂਟਸ ਨਾਲ ਗੱਲ ਹੋ ਗਈ, ਉਹ ਕਹਿੰਦੇ ਸਕੂਲ ਵਾਲਿਆਂ ਦਾ ਸਾਨੂੰ ਸਹਿਯੋਗ ਆ, ਪਰ ਫਿਰ ਵੀ ਜੋ ਬਣਦੀ ਕਾਰਵਾਈ ਅਸੀਂ ਕਰਾਂਗੇ।